ਹਾਂਜੀ, ਰਾਵੀ ਨਦੀ ਟੁੱਟਣ ਕਾਰਨ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ, ਘਰਾਂ ਦੇ ਘਰ ਤਬਾਹ ਹੋ ਗਏ, ਕਈ ਤਾਂ ਜਾਨਾਂ ਵੀ ਚਲੀਆਂ ਗਈਆਂ। ਤੇ ਜਿਵੇਂ ਕਿ ਹਰ ਰੋਜ਼ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਹੜ੍ਹਾਂ ਨੂੰ ਲੈ ਕੇ, ਤੇ ਹੁਣ ਐਸੀ ਹੀ ਇੱਕ ਖਬਰ ਆ ਗਈ ਪੰਜਾਬ ਦੀ, ਕਿਸ ਦੀ ਨਜ਼ਰ ਲੱਗ ਗਈ ਪੰਜਾਬ ਨੂੰ। ਤਾਂ ਹੁਣ ਇੱਕ ਪਹਿਲਾਂ ਖਬਰ ਸੁਣਾ ਦਈਏ, ਜਿਹੜੀ ਕਿ ਡੇਢ ਕਰੋੜ ਦੀ ਕੋਠੀ ਪਾਣੀ ਦੇ ਵਿੱਚ ਵਹਿ ਜਾਂਦੀ ਹੈ। ਤੇ ਪਰ ਜਿਵੇਂ ਉਹ ਨੌਜਵਾਨ ਦਾ ਦੱਸਣਾ, ਕਹਿੰਦਾ ਮੈਂ ਵੀ ਇੱਕ ਸੇਵਾ ਦੇ ਵਿੱਚ ਲੱਗ ਰਿਹਾ ਸੀ, ਗੱਟੇ ਭਰ ਕੇ, ਬੋਰੀਆਂ ਭਰ ਕੇ ਬੰਨ੍ਹ ਬੰਨ੍ਹ ਰਹੇ ਸੀ, ਪਰ ਜਦੋਂ ਪਤਾ ਲੱਗ ਗਿਆ ਮੈਨੂੰ ਬੰਨ੍ਹ ਟੁੱਟ ਗਿਆ ਰਾਵੀ ਨਦੀ ਦਾ, ਕਹਿੰਦਾ ਜਦੋਂ ਮੈਂ ਘਰੇ ਆਇਆ ਬਸ ਟਰੈਕਟਰ ਤੇ ਗੱਡੀ ਤੇ ਜਾਂ ਪਸ਼ੂ ਡੰਗਰ ਬਾਹਰ ਨਿਕਲਿਆ, ਬਾਕੀ ਹੋਰ ਘਰ ਦਾ ਸਮਾਨ ਸਾਰਾ ਵਿੱਚ ਹੀ ਰਹਿ ਗਿਆ ਤੇ ਕੋਠੀ ਉਹ ਤੁਸੀਂ ਦੇਖ ਸਕਦੇ ਹੋ। ਤੇ ਪਹਿਲਾਂ ਤੁਹਾਨੂੰ ਖਬਰ ਸੁਣਾ ਦਈਏ, ਤੇ ਜਿਹਦੇ ਵਿੱਚ ਬਈ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਆ। ਤੇ ਸਾਰੇ ਪਾਸੇ ਜੇ ਗੱਲ ਕਰੀਏ, ਵੀਡੀਓ ਦੇਖਦੇ ਆ ਤਾਂ ਰੋਣ ਨਿਕਲਦਾ। ਜਿਹੜੇ ਸਹੀ ਸੱਚੇ ਦਿਲੋਂ ਪੰਜਾਬੀ ਆ ਜਾਂ ਜੋ ਵੀ ਪੱਤਰਕਾਰ ਆ, ਕਈ ਵਾਰ ਤਾਂ ਰੋ ਹੀ ਪੈਂਦੇ ਆ, ਕਿਉਂਕਿ ਦਰਦ ਹੀ ਇਹੋ ਜਿਹਾ ਹੁੰਦਾ, ਜਦੋਂ ਕਿਸੇ ਦਾ ਦਰਦ ਦੇਖਿਆ ਨਹੀਂ ਜਾਂਦਾ ਤਾਂ ਉਦੋਂ ਬਈ ਬਹੁਤ ਕੁਝ ਹੁੰਦਾ। ਤਾਂ ਹੁਣ ਇੱਕ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾ ਦਈਏ।
ਤੁਹਾਡਾ ਰੁੜ ਗਿਆ, ਕੱਢਣ ਦਾ ਟਾਈਮ ਹੀ ਨਹੀਂ।
ਮਿਹਨਤ ਕਰਨ ਤੋਂ ਬਾਅਦ ਜੀ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ।
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਗਿਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਝ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਉਹ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜਾ ਅਹ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ। ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਵਾਂ ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ।
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ।
ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ। ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ। ਕਿਸ ਦੀ ਨਜ਼ਰ ਲੱਗੀ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਵਾਰ ਕੇ ਕੋੜੀਆਂ ਮਿਰਚਾਂ ਦੇ ਸਿਰ ਤੋਂ ਵਾਰੋ। ਇਸ ਵਕਤ ਅਸੀਂ ਰਾਵੀ ਦੇ ਉਸ ਇਲਾਕੇ ਤੇ ਆ ਜਿਸ ਤੇ ਰਾਵੀ ਨੇ ਬਹੁਤ ਮਾਰ ਕੀਤੀ। ਘੋਨੇਵਾਲ ਪਿੰਡ ਹੈ। ਇਹ ਕੋਠੀ ਦੇਖ ਸਕਦੇ ਹੋ, ਤਕਰੀਬਨ ਡੇਢ ਕਰੋੜ ਦੀ ਕੋਠੀ ਔਰ ਪੰਦਰਾਂ ਵੀਹ ਫੁੱਟ ਪਾਣੀ ਇਸ ਨੂੰ ਮਾਰ ਕੀਤਾ। ਪਹਿਲਾਂ ਇਹ ਘਰ ਸੀ ਔਰ ਇਸ ਥਾਂ ਤੇ, ਇਸੇ ਥਾਂ ਤੇ ਨਹੀਂ, ਪੂਰੇ ਪੰਜਾਬ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਲਾਕਾਰ ਜਾ ਰਹੇ, ਪਰਿਵਾਰਾਂ ਨੂੰ ਮਿਲ ਰਹੇ ਨੇ, ਕਿਉਂਕਿ ਜੇ ਸਾਨੂੰ ਸੇਵਾ ਗੁੜਤੀ 'ਚ ਨਾ ਮਿਲਦੀ ਤਾਂ ਅੱਜ ਸਾਡਾ ਪੰਜਾਬ ਰੁੱਲ ਜਾਣਾ ਸੀ, ਅਸੀਂ ਭੁੱਖੇ ਮਰਨਾ ਸੀ। ਪਰ ਇਸ ਕੰਢੇ ਤੱਕ ਵੀ ਸੇਵਾ ਪਹੁੰਚ ਰਹੀ ਹੈ। ਅ, ਮੈਡਮ ਸੁਨੰਦਾ ਸ਼ਰਮਾ ਵੀ ਪਹੁੰਚੇ ਨੇ। ਇਹ ਪਰਿਵਾਰਕ ਇਸ ਬਾਈ ਦੀ ਕੋਠੀ ਸੀ। ਬਾਈ, ਕੀ ਨਾਮ ਹੈ ਤੁਹਾਡਾ?
ਅਜੇਪਾਲ ਸਿੰਘ।
ਇਹ ਕਿਸ ਵੇਲੇ ਬੰਨ ਟੁੱਟਿਆ ਜਦੋਂ ਇਹ ਪੂਰਾ ਬਹਾਵ ਤੇਜ਼ੀ ਦੇ ਨਾਲ ਇਸ ਘਰ ਨੂੰ ਤੁਹਾਡੇ ਨੂੰ ਵਾਰ ਕਰਦਾ?
ਇਹ ਭਾਜੀ ਛੇ ਵੱਜ ਕੇ ਪੰਤਾਲੀ ਮਿੰਟ ਤੇ ਟੁੱਟਿਆ, ਸਵੇਰੇ ਟੁੱਟਿਆ ਸੀ।
ਹੂੰ
ਤੇ ਭਾਜੀ ਮੈਂ ਆਪ ਸੇਵਾ ਕਰਨ ਡਿਆ ਬੋਰੀਆਂ ਲੈ ਕੇ ਇੱਥੇ, ਤੇ ਬਾਅਦ ਚੋਂ ਮੈਂ ਤੇ ਆਪ ਤੁਸੀਂ ਤੇ ਹੀ ਘਰ ਦੇ ਮੇਰੇ ਘਰੇ ਮੰਮੀ ਡੈਡੀ ਘਰੇ ਸੀ, ਤੇ ਬਸ ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਗਿਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਝ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ।
ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੇ ਜਦੋਂ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਨੂੰ ਲੱਗਦਾ ਹੈ ਜਾਂ ਜਿਵੇਂ ਇਹ ਕਹਿ ਰਹੇ ਹੋ ਨਾ ਕਿ ਕੋਈ ਫੇਕ ਅਕਾਊਂਟ ਬਣਾ ਰਹੇ ਨੇ ਲੋਕ ਜਾਂ ਇਹਨਾਂ ਦਾ ਨੰਬਰ ਕਰਕੇ, ਕਈ ਵਾਰ ਬਾਹਰੋਂ ਸਾਰੇ ਜਣੇ ਤੁਹਾਡੇ ਨਾਲ ਹੁੰਦੇ ਨੇ, ਤੁਹਾਨੂੰ ਦਿਖਾ ਰਹੇ ਹੁੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਆ, ਪਰ ਜੇ ਅਸਲੋਂ ਵੇਖਿਆ ਜਾਵੇ ਤੇ ਅਸਲੋਂ ਬੰਦਾ ਇਕੱਲਾ ਹੀ ਜੂਝ ਰਿਹਾ ਹੁੰਦਾ ਹੈ। ਇਹ ਮੈਂ ਚੀਜ਼ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀ ਹੈ, ਮੈਂ ਉਸ ਐਕਸਪੀਰੀਅੰਸ ਤੋਂ ਬੋਲ ਸਕਦੀ ਹਾਂ। ਔਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ। ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ ਉਹ ਤੁਸੀਂ ਕਦੀ ਵੀ ਇਹ ਇਹ ਇਹਦੇ ਨਾਲ ਇਹਨਾਂ ਨੂੰ ਇੱਕ ਗੱਲ ਹੈ, ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦੀ ਕਿ ਜਦੋਂ ਤੁਹਾਡੇ 'ਚ ਇਹਨੂੰ ਦੁਬਾਰਾ ਬਣਾਉਣ ਦੀ ਹਿੰਮਤ ਆਉਣੀ ਹੈ ਨਾ, ਉਹ ਉਹ ਇੱਕ ਅਲੱਗ ਸ਼ਕਤੀ, ਉਹ ਇੱਕ ਅਲੱਗ ਊਰਜਾ ਸਾਡੇ ਅੰਦਰ ਆਉਂਦੀ ਹੈ ਜਦੋਂ ਬੰਦਾ ਇਹ ਸੋਚਦਾ ਕਿ ਚੱਲ ਜੇ ਮੈਂ ਤੁਹਾਨੂੰ ਕੁਦਰਤ ਨੇ ਮਾਰ ਮਾਰੀ, ਮੈਨੂੰ ਮੈਨੂੰ ਹੋਰ ਇੱਕ ਤਰੀਕੇ ਨਾਲ ਮਾਰ ਵੱਜੀ ਸੀ ਜ਼ਿੰਦਗੀ 'ਚ, ਹੈ ਨਾ। ਪਰ ਮੈਨੂੰ ਇੰਨਾ ਪਤਾ ਹੈ ਜਦੋਂ ਇਨਸਾਨ ਆਪ ਉੱਠਦਾ ਹੈ ਨਾ ਦੁਬਾਰਾ, ਤੇ ਮੈਂ ਸਗੋਂ ਇਹ ਦਿਲੋਂ ਕਹੂੰਗੀ ਕਿ
ਇਹ ਸੁਨਿੰਦਾ ਸ਼ਰਮਾ ਸੀ ਬਈ ਜੋ ਹੜ੍ਹਾਂ ਨੂੰ ਲੈ ਕੇ ਹੜ੍ਹ ਪੀੜਤ ਲੋਕਾਂ ਕੋਲੇ ਪਹੁੰਚ ਜਾਂਦੇ ਆ, ਤੇ ਪਰ ਪੰਜਾਬੀ ਸਾਡੇ ਜਿੰਨੇ ਵੀ ਕਈ ਸਿੰਗਰ ਸਾਹਮਣੇ ਆ ਗਏ ਆ ਜੋ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨਾਲ ਹਰ ਵਕਤ ਆਪਣੀ ਸੇਵਾ ਨਿਭਾ ਰਹੇ ਆ, ਉਹਨਾਂ ਦੇ ਨਾਲ ਸਾਥ ਦੇ ਰਹੇ ਆ। ਜਿੱਥੇ ਵੀ ਕਿਤੇ ਪੀੜਤ ਲੋਕ ਆ, ਉਹਨਾਂ ਨੂੰ ਸਹਾਰਾ ਲਵਾ ਰਹੇ। ਕਈ ਕਲਾਕਾਰਾਂ ਨੇ ਤਾਂ ਇਹ ਕਹਿਤਾ ਵੀ ਸਾਡੇ ਜਿੰਨੇ ਵੀ ਸ਼ੋਅ ਲੱਗਣਗੇ, ਅਸੀਂ ਸਾਰਾ ਇਹ ਪੰਜਾਬ ਨੂੰ ਅਰਪਿਤ ਕਰ ਦਾਂਗੇ, ਜੋ ਵੀ ਸਾਨੂੰ ਪੈਸਾ ਧੇਲਾ ਬਣੂ ਜੋ ਵੀ, ਤੇ ਅਸੀਂ ਇਹ ਸੰਗਤ ਦੇ ਵਿੱਚ ਜੋ ਅਰਪਿਤ ਕਰ ਦੇਣੀ ਹੈ, ਜਿੰਨੀ ਵੀ ਸਾਡੀ ਕਮਾਈ ਹੋਊਗੀ, ਇਹ ਜਿੰਨੇ ਵੀ ਸਾਡੇ ਸ਼ੋਅ ਲੱਗਣਗੇ। ਤਾਂ ਬਈ ਇਹ ਜਿਵੇਂ ਦਲਜੀਤ ਦੋਸਾਂਝ, ਤੇ ਜੇ ਗੱਲ ਕਰੀਏ ਸਤਿੰਦਰ ਸਰਤਾਜ, ਤੇ ਜੇ ਗੱਲ ਕਰੀਏ ਬਾਲੀਵੁੱਡ ਦੀ, ਤੇ ਜਿਵੇਂ ਕੱਲ੍ਹ ਮੈਂ ਬੋਲਿਆ ਸੀਗਾ ਸੰਜੇ ਦੱਤ, ਤੇ ਹੋਰ ਵੀ ਕਈ ਐਕਟਰ ਆ ਗਏ ਸਾਹਮਣੇ, ਤੇ ਇੱਧਰੋਂ ਫਿਲਮੀ ਜਿੰਨੇ ਵੀ ਸਾਡੇ ਫਿਲਮੀ ਸਟਾਰ ਆ, ਪੰਜਾਬੀ ਕਲਾਕਾਰ, ਇਹ ਵੀ ਸਾਹਮਣੇ ਆ ਗਏ ਆ। ਜਦੋਂ ਪੰਜਾਬ 'ਤੇ ਭੀੜ ਪੈਂਦੀ ਆ, ਹਰ ਵਕਤ ਪੰਜਾਬ ਸਾਹਮਣਾ ਕਰਦਾ, ਚਾਹੇ ਕਰੋਨਾ ਕਾਲ ਆ, ਚਾਹੇ ਉਹ ਹੜ੍ਹ ਪੀੜਤ ਲੋਕ ਆ, ਜਦੋਂ ਵੀ ਹੜ੍ਹ ਆਉਂਦੇ ਆ ਤਾਂ ਉਦੋਂ ਨਾਲ ਖੜ੍ਹਦੇ ਆ। ਤੇ ਹੁਣ ਇਹ ਸੁਨਿੰਦਰ ਸ਼ਰਮਾ ਜੋ ਇਹ ਤੁਸੀਂ ਦੇਖ ਹੀ ਲਈ ਆ ਖਬਰ ਜੋ ਪੂਰੀ, ਤੇ ਪਰ ਲੇਕਿਨ ਜਿਹੜੀ ਇਹ ਡੇਢ ਕਰੋੜ ਦੀ ਕੋਠੀ ਪਾਣੀ ਦੇ ਵਿੱਚ ਵਹਿ ਜਾਂਦੀ ਹੈ, ਤੇ ਪਰ ਮਿਹਨਤ ਇਹਦੇ ਪਿੱਛੇ ਬਹੁਤ ਜ਼ਿਆਦਾ ਸੀ। ਜਿਵੇਂ ਇਹ ਨੌਜਵਾਨ ਦੱਸ ਰਿਹਾ ਵੀ ਮੇਰੇ ਤੋਂ ਇਕੱਲਾ ਟਰੈਕਟਰ, ਗੱਡੀ ਤੇ ਪਸ਼ੂ ਨਿਕਲੇ ਆ, ਬਾਕੀ ਸਾਰਾ ਕੁਝ ਮੇਰਾ ਉੱਥੇ ਤਹਿਸ ਮਹਿਸ ਹੋ ਗਿਆ। ਡਾਕੂਮੈਂਟ ਵੀ ਸਾਰੇ ਉੱਥੇ ਹੀ ਵਿੱਚ ਹੀ ਤਹਿਸ ਮਹਿਸ ਹੋ ਗਏ। ਪਰ ਲੇਕਿਨ ਜਦੋਂ ਇਹ ਆਪਾਂ ਇਹਨੂੰ ਕੁਦਰਤ ਦੀ ਮਾਰ ਤਾਂ ਨਹੀਂ ਕਹਿ ਸਕਦੇ, ਕੁਦਰਤ ਦੀ ਮਾਰ ਤਾਂ ਮੀਂਹ ਦਾ ਪਾਣੀ ਜਿਹੜਾ ਉਹਨੂੰ ਕਹਿ ਸਕਦੇ ਹਾਂ, ਪਰ ਰਾਵੀ ਨਦੀ ਟੁੱਟਣ ਦਾ ਕੀ ਕਾਰਨ ਆ, ਇਹ ਤੁਹਾਨੂੰ ਹੁਣ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਜਿਹੜੀ ਇਹ ਕੁਦਰਤੀ ਹੜ੍ਹ ਨਹੀਂ, ਇਹ ਇਹਦਾ ਇਹ ਤਾਂ ਸਾਜ਼ਿਸ਼ੀ ਹੜ੍ਹ ਆ, ਸਿਆਸੀ ਹੜ੍ਹ ਆ, ਸਾਜ਼ਿਸ਼ੀ ਹੜ੍ਹ ਆ ਇਹ। ਇਹ ਜੇ ਸੋਚਦੇ ਹੋ ਵੀ ਪੰਜਾਬ ਡੁੱਬ ਜੂ, ਮਰ ਜੂ, ਕਰ ਜੂ, ਦਬ ਜੂ, ਕਦੇ ਵੀ ਨਹੀਂ ਹੋ ਸਕਦਾ। ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਨਾਨਕ ਦੇਵ ਜੀ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ। ਕਦੇ ਨਾ ਹਾਰ ਮੰਨੀ ਆ ਪੰਜਾਬ ਨੇ, ਨਾ ਕਦੇ ਮੰਨੂਗਾ। ਹਰ ਵਕਤ ਇੱਕ ਦੂਜੇ ਦੇ ਨਾਲ ਖੜ੍ਹਦੇ ਆ। ਵੀ ਧੰਨਵਾਦ ਉਹਨਾਂ ਦਾ ਕਰ ਦਈਏ ਜਿਹੜੇ ਸੇਵਾ ਨਿਭਾ ਰਹੇ ਆ, ਤੇ ਜਿੱਥੇ ਵੀ ਕੋਨੇ-ਕੋਨੇ ਤੇ ਸਾਡੇ ਪੰਜਾਬੀ ਪਹੁੰਚ ਜਾਂਦੇ, ਜਿੱਥੇ ਰਾਵੀ ਨਦੀ ਟੁੱਟੀ ਆ, ਜਿੱਥੇ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਰਾਸ਼ਨ ਪਾਣੀ, ਪਸ਼ੂ ਡੰਗਰਾਂ ਨੂੰ ਨੀਰਾ ਚਾਰਾ ਸੇਫ ਜਗ੍ਹਾ ਤੇ ਪਹੁੰਚਾਇਆ ਜਾਂਦਾ। ਜਿੱਥੇ ਵੀ ਕਿਤੇ ਫਸ ਜਾਂਦੇ ਆ ਪੰਜਾਬੀ, ਲੰਗਰ ਪਾਣੀ ਵੀ ਪਹੁੰਚਾਇਆ ਜਾਂਦਾ ਉਹਨਾਂ ਵਾਸਤੇ। ਤੇ ਵੱਡੀ ਗੱਲ ਇਹ ਆ, ਜਿਹੜੇ ਵੀ ਜਿੰਨੇ ਪੰਜਾਬੀ ਅੱਗੇ ਫਸੇ ਹੋਏ ਆ, ਕੋਠਿਆਂ 'ਤੇ ਬੈਠੇ ਆ, ਜਦੋਂ ਪੱਤਰਕਾਰ ਉੱਥੇ ਜਾਂਦੇ ਆ ਤੇ ਪਹਿਲਾਂ ਭਾਈ ਚਾਹ ਪਾਣੀ ਦਾ ਨਾਂ ਲੈਤਾ ਜਾਂਦਾ ਵੀ ਹਾਂ ਭਾਈ ਲੰਗਰ ਪਾਣੀ, ਨਾਲੇ ਫਸੇ ਹੋਏ ਆ ਖੁਦ, ਫਿਰ ਵੀ ਚਾਹ ਪਾਣੀ ਦਾ, ਲੰਗਰ ਪਾਣੀ ਦਾ ਨਾਮ ਲੈਤਾ ਜਾਂਦਾ ਵੀ ਇੱਥੇ ਮਾਣ ਆਉਂਦਾ ਵੀ ਹਾਂ ਵਾਕਈ ਸਾਡਾ ਪੰਜਾਬ ਆ। ਤੇ ਬਾਕੀ ਹੱਸ ਕੇ ਜਰਦੇ ਆ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ। ਇਹ ਬਹੁਤ ਵੱਡੀ ਗੱਲ ਆ, ਸਾਰੇ ਇਕਜੁੱਟ ਹੋ ਜਾਂਦੇ ਆ ਬਈ ਐਸੇ ਲੋਟੀ ਜੋ ਇਸ ਕਰਕੇ ਪੰਜਾਬ ਨੂੰ ਸੋਨੇ ਦੀ ਚਿੜੀ ਕਹਿਤਾ ਜਾਂਦਾ ਕਿ ਪਰ ਹੁਣ ਨਜ਼ਰ ਲੱਗ ਜਾਂਦੀ ਹੈ ਇੱਕ ਪੰਜਾਬ ਨੂੰ ਸਾਡੇ ਨੂੰ, ਤਾਂ ਇਹ ਨਜ਼ਰ ਜ਼ਿਆਦਾ ਦੇਰ ਨਹੀਂ ਰਹਿਣੀ ਗੀ। ਤਾਂ ਹੌਲੀ ਹੌਲੀ ਇਹ ਬਈ ਆਪਾਂ ਵਾਹਿਗੁਰੂ ਮੂਹਰੇ ਅਰਦਾਸ ਸਾਰੇ ਇਹੀ ਕਰੋ। ਪਾਣੀ ਵੈਸੇ ਘਟਣ ਲੱਗ ਰਿਹਾ ਹੁਣ ਹੌਲੀ ਹੌਲੀ, ਜੋ ਜਿੱਥੇ ਮਾਰਾਂ ਤਾਂ ਪੈ ਗਈਆਂ, ਪਰ ਹੌਲੀ ਹੌਲੀ ਜਿਵੇਂ ਹੁਣ ਸਾਡੇ ਇੱਧਰ ਪੰਜਾਬ ਜ਼ਿਲ੍ਹਾ ਮਾਨਸਾ ਬੰਨੀ ਕੁਝ ਘੱਗਰ ਦਰਿਆ ਨੇ ਨੁਕਸਾਨ ਕੀਤਾ ਗਿਆ, ਪਰ ਕੁਝ ਕੁ ਵਹਾਅ ਹੁਣ ਪਾਣੀ ਦਾ ਘਟ ਗਿਆ। ਹੌਲੀ ਹੌਲੀ ਐਸੇ ਲੋਟ ਜੋ ਸਾਰਾ ਕੰਮਕਾਰ ਠੀਕ ਹੋ ਜੂਗਾ। ਪਰ ਲੇਕਿਨ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਉਹ ਦੋ ਤਿੰਨ ਸਾਲ ਹੁਣ ਰਲਣਾ ਨਹੀਂ ਇਹ ਸਮਾਂ, ਕਿਉਂਕਿ ਪਾਣੀ ਦੇ ਆਉਣ ਕਾਰਨ ਰੇਤਾ ਭਰ ਗਿਆ ਉਹਨਾਂ ਦੇ ਵਿੱਚ, ਤਾਂ ਫਸਲ ਦੀ ਉਹ ਗੱਲ ਨਹੀਂ ਬਣਨੀ ਹੁਣ, ਨਾ ਹੀ ਫਸਲਾਂ ਉਹ ਉਸ ਤਰੀਕੇ ਨਾਲ ਹੋਣੀਆਂ, ਸਮਾਂ ਲੱਗ ਜੂਗਾ। ਪਰ ਲੇਕਿਨ ਹੁਣ ਆਪਾਂ ਬਾਈ ਰੱਬ ਮੂਹਰੇ ਵੀ ਜ਼ੋਰ ਨਹੀਂ ਹੈਗਾ, ਕਿਉਂਕਿ ਮੀਂਹ ਹੜ੍ਹ ਜੇ ਦੱਸੇ ਹਾਈਲਾਈਟ ਅਲਰਟ ਹੋ ਚੁੱਕੇ ਆ। ਤਾਂ ਇਸ ਕਰਕੇ ਬਈ ਜੋ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ, ਸਾਡੇ ਪੰਜਾਬੀਆਂ ਦਾ ਜਿਹੜਾ ਐਸੇ ਲੋਕੀ ਸਾਥ ਦਿੰਦੇ ਆ ਸਾਡੇ ਕਲਾਕਾਰ। ਤੇ ਬਾਕੀ ਜਿਹੜੀ ਖਬਰ ਤੁਸੀਂ ਸੁਣੀ ਲਈ ਆ, ਤੇ ਬਾਕੀ ਸਾਡੇ ਪੰਜਾਬੀ ਬਈ ਸਾਰੇ ਥਾਂ ਤੇ ਜਿੱਥੇ ਵੀ ਕਿਤੇ ਮੁਸੀਬਤ ਪੈਂਦੀ ਆ, ਹਰ ਥਾਂ ਤੇ ਖੜ੍ਹ ਜਾਂਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪੰਦਰਾਂ ਮਿਲਦੇ ਆ ਤੁਹਾਨੂੰ ਨਵੇਂ ਟੌਪਿਕ ਤੇ। ਧੰਨਵਾਦ।